ਪੰਜਾਬ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਦੇ ਵੱਲੋਂ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹਾ ਦੇ ਕਸਬਾ ਤਲਵੰਡੀ ਭਾਈ ਅਤੇ ਜੀਰਾ ਵਿਖੇ ਵਾਟਰ ਟ੍ਰੀਟਮੈਂਟ ਪਲਾਂਟ ਦਾ ਉਦਘਾਟਨ ਕੀਤਾ ਗਿਆ ਹੈ, ਜਦਕਿ ਤਲਵੰਡੀ ਭਾਈ ਵਿਖੇ ਇੱਕ ਕਰੋੜ ਅਠਤਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਬਣੇ ਵਾਟਰ ਟ੍ਰੀਟਮੈਂਟ ਪਲਾਂਟ ਅਤੇ ਜ਼ੀਰਾ ਵਿਖੇ ਵਾਟਰ ਟ੍ਰੀਟਮੈਂਟ ਪਲਾਂਟ ਤਿੰਨ ਕਰੋੜ ਦੀ ਲਾਗਤ ਦੇ ਨਾਲ ਬਣਾਇਆ ਗਿਆ। ਤਾਂ ਉੱਥੇ ਹੀ ਟ੍ਰੀਟਮੈਂਟ ਪਲਾਂਟ ਦਾ ਉਦਘਾਟਨ ਕਰਦੇ ਹੋਏ ਚੇਤਨ ਸਿੰਘ ਜੋੜਾਮਾਜਰਾ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਇਆ ਜਾਵੇਗਾ ਤੇ ਨਾਲੀਆਂ ਬਣਾਈਆਂ ਵੀ ਜਾ ਰਹੀਆਂ ਨੇ। ਤਾਂ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਪੰਦਰਾਂ ਹਜ਼ਾਰ ਕਿਲੋਮੀਟਰ ਦੀਆਂ ਨਾਲੀਆਂ ਜਿਹੜੀਆਂ ਕਿ ਹੁਣ ਬਣਾਈਆਂ ਜਾਣਗੀਆਂ।
ਅੱਜ ਅਸੀਂ ਤਲਵੰਡੀ ਭਾਈ ਦੇ ਨੇੜੇ ਜਿਹੜਾ ਇਹ ਟ੍ਰੀਟਮੈਂਟ ਪਲਾਂਟ ਲਾਇਆ ਗਿਆ, ਇਹਦੇ 'ਚ ਜਿਹੜੀ ਰੋਜ਼ ਦੀ ਕਪੈਸਿਟੀ ਆ ਚਾਰ ਐਮ ਐਲ ਡੀ ਦੀ ਹੈ ਔਰ ਇਹ 'ਤੇ ਇੱਕ ਕਰੋੜ ਚਾਲੀ ਲੱਖ, ਇੱਕ ਕਰੋੜ ਇਕਤਾਲੀ ਲੱਖ ਦੇ ਕਰੀਬ ਜਿਹੜੀ ਇਹ 'ਤੇ ਖਰਚਾ ਹੈ। ਔਰ ਇਹਦੇ ਨਾਲ ਸਾਡੇ ਨੇੜੇ ਤੇੜੇ ਦੇ ਜਿਹੜੇ ਕਿਸਾਨ ਨੇ, ਉਹਨਾਂ ਦੀਆਂ ਤਰਤਾਲੀ ਮੋਟਰਾਂ ਲੱਗੀਆਂ ਹੋਈਆਂ ਸੀ ਔਰ ਜਿਹਦੇ ਨਾਲ ਇੱਕ ਸੌ ਤੀਹ ਹੈਕਟੇਅਰ ਨੇੜੇ ਤੇੜੇ ਪੌਣੇ ਕੁ ਚਾਰ ਸੌ ਚਾਰ ਸੌ ਦੇ ਏਕੜ ਜਿਹੜਾ ਇਹਦੇ ਨਾਲ ਸਿੰਜਿਆ ਜਾਣਾ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸੋਚ ਹੈ ਕਿ ਡੂੰਘੇ ਜਾਂਦੇ ਪਾਣੀਆਂ ਨੂੰ ਅਸੀਂ ਰੋਕੀਏ, ਉਹ ਚਾਹੇ ਟ੍ਰੀਟਮੈਂਟ ਪਲਾਂਟ ਲਾ ਕੇ ਖੇਤਾਂ ਨੂੰ ਸਿੰਜਣ ਦੀ ਗੱਲ ਹੋਵੇ ਜਾਂ ਨਹਿਰੀ ਪਾਣੀ ਦੀ ਗੱਲ ਹੋਵੇ। ਨਹਿਰੀ ਪਾਣੀ ਜਿਹੜਾ ਲੱਗਣਾ, ਉਹ ਤੇ ਵੀ ਸਰਕਾਰ ਹੁਣ ਤੱਕ ਪੰਦਰਾਂ ਹਜ਼ਾਰ ਕਿਲੋਮੀਟਰ ਦੇ ਕਰੀਬ ਜਿਹੜੇ ਨਾਲੇ ਨੇ ਉਹ ਬਣਾ ਬਣਾਏ ਜਾ ਚੁੱਕੇ ਨੇ ਔਰ ਆਉਣ ਵਾਲੇ ਸਮੇਂ 'ਚ ਜਿਵੇਂ ਆ ਕਣਕਾਂ ਵੱਢੀਆਂ ਜਾਂਦੀਆਂ ਨੇ, ਹੋਰ ਵੀ ਜਿੰਨਾ ਹੋਊਗਾ ਵੱਧ ਤੋਂ ਵੱਧ ਖੇਤਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਤਾਂ ਕਿ ਜਿੱਥੇ ਜਿੱਥੇ ਵੀ ਸੂਏ ਨਾਲੇ ਬਣੇ ਹੋਏ ਨੇ ਜਾਂ ਬਣਨ ਵਾਲੇ, ਸਾਰੇ ਬਣਾ ਕੇ ਕੋਈ ਵੀ ਖੇਤ ਵਾਂਝਾ ਨਾ ਰਹੇ ਜਿੱਥੇ ਪਹਿਲਾਂ ਨਾਲੇ ਜਾਂ ਖਾਲੇ ਹੈਗੇ ਸੀ, ਔਰ ਸਾਰਾ ਪਾਣੀ ਆ ਜਿਹੜਾ ਸਾਡੇ ਪੰਜਾਬ ਦੇ ਹਿੱਸੇ ਦਾ, ਉਹਨੂੰ ਕੱਲੇ ਕੱਲੇ ਖੇਤ ਤੱਕ ਜਿਹੜੀ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੇ ਮੁੱਖ ਮੰਤਰੀ।